ਭਾਈ ਲਹਿਣਾ ਜੀ ਹਰ ਸਾਲ ਵਾਂਗ ਇਸ ਵਾਰ ਵੀ ਆਪਣੇ ਸੰਗੀ ਸਾਥੀਆਂ ਦੇ ਨਾਲ ਦੇਵੀ ਜਵਾਲਾ ਜੀ ਦੇ ਦਰਸ਼ਨਾਂ ਲਈ ਤੁਰ ਪਏ ਨੇ, ਪਰ ਦਿਲ ਦੇ ਵਿੱਚ ਅੱਜ ਨਿਸ਼ਚਾ ਧਾਰ ਲਿਆ ਹੈ ਕਿ ਰਸਤੇ ਦੇ ਵਿੱਚ ਕਰਤਾਰਪੁਰ ਰੁਕ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਦਰਸ਼ਨ ਜ਼ਰੂਰ ਕਰਨੇ ਨੇ। ਇਸ ਨਿਸ਼ਚੇ ਅਨੁਸਾਰ ਸੰਗ ਪੜਾਅ ਕਰਦਾ ਹੋਇਆ ਕਰਤਾਰਪੁਰ ਪਹੁੰਚ ਜਾਂਦਾ ਹੈ ਤੇ ਨਗਰ ਤੋਂ ਬਾਹਰ ਰਤਾ ਕੁ ਹਟ ਕੇ ਡੇਰਾ ਲਾਇਆ। ਰਾਤ ਨੂੰ ਸਾਰੇ ਭਗਤਾਂ ਨੇ ਮਿਲ ਕੇ ਦੇਵੀ ਦੀਆਂ ਭੇਟਾਂ ਗਾਉਣੀਆਂ ਕੀਤੀਆਂ ਤੇ ਵਿਸ਼ਰਾਮ ਕਰਨ ਲੱਗੇ। ਸਵੇਰੇ ਉੱਠ ਕੇ ਲਹਿਣਾ ਜੀ ਆਪਣੇ ਸੰਗੀ ਸਾਥੀਆਂ ਨੂੰ ਕਹਿਣ ਲੱਗੇ ਕਿ ਇੱਥੇ ਕਰਤਾਰਪੁਰ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ ਡੇਰਾ ਹੈ। ਮੈਂ ਉਹਨਾਂ ਦੀ ਬੜੀ ਉਸਤਤ ਸੁਣੀ ਹੋਈ ਹੈ। ਰੱਬ ਨੂੰ ਪਹੁੰਚੇ ਹੋਏ ਮਹਾਤਮਾ ਪੁਰਸ਼ ਨੇ। ਉਹਨਾਂ ਦੀ ਬਾਣੀ ਵੀ ਸਰਵਣ ਕੀਤੀ ਹੈ। ਸੱਚ ਜਾਣੋ ਆਤਮਾ ਨੂੰ ਠਾਰਦੀ ਹੈ। ਮੇਰੇ ਮਨ ਦੇ ਵਿੱਚ ਇੱਕ ਵਾਰ ਉਹਨਾਂ ਦੇ ਦਰਸ਼ਨਾਂ ਦੀ ਬੜੀ ਤਾਂਘ ਹੈ। ਸੋ ਮੈਨੂੰ ਥੋੜ੍ਹੇ ਚਿਰ ਲਈ ਆਗਿਆ ਬਖਸ਼ੋ, ਛੁੱਟੀ ਬਖਸ਼ੋ, ਥੋੜ੍ਹੇ ਚਿਰ ਦੇ ਲਈ ਮੈਂ ਆਪਣੀ ਤਾਂਘ ਪੂਰੀ ਕਰ ਆਵਾਂ ਤੇ ਸਤਿਗੁਰੂ ਮਹਾਰਾਜ ਜੀਆਂ ਦੇ ਦਰਸ਼ਨ ਕਰ ਆਵਾਂ। ਇਸ ਪ੍ਰਕਾਰ ਆਪਣੇ ਸੰਗੀ ਸਾਥੀਆਂ ਕੋਲੋਂ ਇਜਾਜ਼ਤ ਲੈ ਕੇ ਲਹਿਣਾ ਜੀ ਘੋੜੀ ਤੇ ਸਵਾਰ ਹੋ ਕੇ ਚੱਲ ਪੈਂਦੇ ਨੇ। ਰਸਤੇ ਦੇ ਵਿੱਚ ਇੱਕ ਖੇਤ ਦੇ ਲਾਗੇ ਉਹਨਾਂ ਨੂੰ ਇੱਕ ਬਜ਼ੁਰਗ ਬਿਰਧ ਸੱਜਣ ਖਲੋਤੇ ਮਿਲੇ। ਲੰਮਾ ਸਫੈਦ ਦਾੜ੍ਹਾ, ਚੌੜਾ ਮਸਤਕ, ਨੂਰਾਨੀ ਚਿਹਰਾ, ਬੁੱਲ੍ਹ ਉਹਨਾਂ ਦੇ ਮੰਦ-ਮੰਦ ਹਿੱਲ ਰਹੇ ਨੇ, ਜਿਵੇਂ ਆਪਣੇ ਇਸ਼ਟ ਦਾ ਨਾਮ ਜਪ ਰਹੇ ਹੋਣ। ਲਹਿਣਾ ਜੀ ਦੇ ਮਨ ਵਿੱਚ ਧੁਰੋਂ ਹੀ ਫੁਰਨਾ ਆਇਆ ਕਿ ਇਸ ਤਰ੍ਹਾਂ ਦੇ ਸਤਿਕਾਰਯੋਗ ਬਜ਼ੁਰਗ ਦੇ ਸਾਹਮਣੇ ਘੋੜੀ ਤੇ ਸਵਾਰ ਹੋ ਕੇ ਨਿਕਲਣਾ ਕੁਝ ਯੋਗ ਨਹੀਂ ਲੱਗਦਾ। ਪਰ ਫੇਰ ਪਤਾ ਨਹੀਂ ਕਿਹੜੀ ਭਾਵਨਾ ਅਧੀਨ ਉਹ ਘੋੜੀ ਤੋਂ ਉਤਰਨ ਨੂੰ ਰੁਕ ਗਏ ਤੇ ਉਹ ਬਜ਼ੁਰਗ ਉਸ ਬਜ਼ੁਰਗ ਨੂੰ ਪੁੱਛਣ ਲੱਗੇ, ਬਾਬਾ ਜੀ, ਮੈਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਡੇਰੇ ਤੇ ਜਾਣਾ ਹੈ, ਕਿਰਪਾ ਕਰੋ ਤਾਂ ਮੈਨੂੰ ਉਹਨਾਂ ਦੇ ਡੇਰੇ ਦਾ ਰਾਹ ਦੱਸ ਦੇਵੋ।
ਬਿਰਧ ਸੱਜਣ ਮੁਸਕਰਾਏ ਤੇ ਬੜੀ ਮਿੱਠੀ ਆਵਾਜ਼ ਦੇ ਨਾਲ, ਪ੍ਰੇਮ ਦੇ ਨਾਲ ਕਹਿਣ ਲੱਗੇ, ਆ ਜਵਾਨਾ, ਮੇਰੇ ਪਿੱਛੇ ਪਿੱਛੇ ਘੋੜੀ ਤੋਰੀ ਲਿਆ ਭਾਈ, ਮੈਂ ਵੀ ਉਧਰ ਹੀ ਜਾ ਰਿਹਾ ਹਾਂ। ਇਹ ਆਖ ਕੇ ਉਹ ਪਿੰਡ ਵੱਲ ਤੁਰ ਪਏ। ਲਹਿਣਾ ਜੀ ਘੋੜੀ ਤੇ ਚੜ੍ਹੇ ਚੜ੍ਹੇ ਉਹਨਾਂ ਦੇ ਮਗਰ ਮਗਰ ਚੱਲਦੇ ਗਏ। ਧਰਮਸਾਲ ਦੇ ਬੂਹੇ ਅੱਗੇ ਪਹੁੰਚ ਕੇ ਬਜ਼ੁਰਗ ਨੇ ਕਿਹਾ, ਜਵਾਨਾ, ਇਹੀ ਬਾਬੇ ਨਾਨਕ ਦਾ ਘਰ ਹੈ ਭਾਈ, ਘੋੜੀ ਉਸ ਕਿੱਲੇ ਨਾਲ ਬੰਨ੍ਹ ਦੇ ਤੇ ਅੰਦਰ ਲੰਘ ਆ। ਇਹ ਆਖ ਕੇ ਉਹ ਬਜ਼ੁਰਗ ਅੰਦਰ ਚਲਿਆ ਗਿਆ। ਲਹਿਣਾ ਜੀ ਨੇ ਘੋੜੀ ਕਿੱਲੇ ਦੇ ਨਾਲ ਬੰਨ੍ਹ ਕੇ ਡਿਉਢੀ ਤੋਂ ਹੱਥ ਮੂੰਹ ਧੋ ਕੇ ਧਰਮਸਾਲ ਦੇ ਅੰਦਰ ਚੱਲ ਪਏ ਅਤੇ ਬਿਰਾਜੇ ਹੋਏ ਮਹਾਂਪੁਰਸ਼ਾਂ ਦੇ ਅੱਗੇ ਜਾ ਪ੍ਰਣਾਮ ਕੀਤੀ। ਪਰ ਜਿਵੇਂ ਹੀ ਉਹਨਾਂ ਨੇ ਸਿਰ ਉੱਚਾ ਕਰਕੇ ਵੇਖਿਆ ਤਾਂ ਇੱਕਦਮ ਸੰਨਾਟੇ ਵਿੱਚ ਆ ਗਏ। ਕੀ ਡਿੱਠਾ ਕਿ ਆਸਣ ਉੱਤੇ ਉਹੀ ਨੂਰਾਨੀ ਚਿਹਰੇ ਵਾਲਾ ਬਜ਼ੁਰਗ ਸੱਜਣ ਬੈਠਾ ਹੋਇਆ ਹੈ, ਜਿਹੜਾ ਉਹਨਾਂ ਦੀ ਘੋੜੀ ਦੇ ਅੱਗੇ ਅੱਗੇ ਚੱਲਦੇ ਆਏ। ਲਹਿਣਾ ਜੀ ਦੇ ਮਨ ਦੇ ਵਿੱਚ ਬੜੀ ਗਿਲਾਨੀ ਉੱਠੀ, ਸਿਰ ਨਿਵ ਗਿਆ, ਅੱਖਾਂ ਭਰ ਆਈਆਂ। ਸਤਿਗੁਰਾਂ ਦੇ ਚਰਨਾਂ ਤੇ ਢਹਿ ਕੇ ਵਿਨੀਤ ਭਾਵ ਦੇ ਨਾਲ ਬੇਨਤੀ ਕਰਨ ਲੱਗਿਆ, ਮਹਾਰਾਜ, ਮੈਥੋਂ ਭਾਰੀ ਬੇਅਦਬੀ ਹੋ ਗਈ ਹੈ। ਮੈਂ ਘੋੜੀ ਪਰ ਚੜ੍ਹਿਆ ਆਇਆ ਤੇ ਆਪ ਅੱਗੇ ਅੱਗੇ ਪੈਦਲ ਤੁਰ ਕੇ ਆਏ ਹੋ, ਮੈਨੂੰ ਬਖਸ਼ ਲਵੋ, ਮੈਨੂੰ ਬਖਸ਼ ਲੈਣਾ ਪਾਤਸ਼ਾਹ, ਮੈਨੂੰ ਖਿਮਾ ਕਰ ਦੇਵੋ। ਇਹ ਕਹਿੰਦੇ ਹੋਏ ਉਹਨਾਂ ਨੇ ਗੁਰੂ ਮਹਾਰਾਜ ਦੇ ਚਰਨ ਪਕੜ ਲਏ ਤੇ ਉਹਨਾਂ ਦੇ ਨਾਲ ਸਿਰ ਜੋੜ ਲਿਆ ਤੇ ਫਿਰ ਚੁੱਕਿਆ ਨਾ। ਸਤਿਗੁਰੂ ਮਹਾਰਾਜ ਨੇ ਪ੍ਰੇਮ ਦੇ ਨਾਲ ਸਿਰ ਪਲੋਸਿਆ ਤੇ ਥਾਪੀ ਦੇ ਕੇ ਆਖਿਆ, ਉੱਠ ਪੁਰਖਾ, ਸਾਵਧਾਨ ਹੋ ਭਾਈ, ਭੁੱਲ ਕੋਈ ਨਹੀਂ ਹੋਈ ਹੈ, ਸਭ ਠੀਕ ਹੈ, ਵਾਹਿਗੁਰੂ ਜੀ ਭਲੀ ਕਰਨਗੇ। ਲਹਿਣਾ ਜੀ ਸਾਵਧਾਨ ਹੋ ਕੇ ਬੈਠ ਗਏ। ਸਤਿਗੁਰੂ ਮਹਾਰਾਜ ਜੀਆਂ ਨੇ ਪੁੱਛਣਾ ਕੀਤਾ, ਸੁਣਾ ਪੁਰਖਾ, ਕਿੱਥੋਂ ਆਇਆ ਏ, ਕੀ ਨਾਂ ਹੈ ਤੇਰਾ? ਲਹਿਣਾ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਂ ਸੰਗਰ ਤੋਂ ਆਇਆ ਹਾਂ, ਮੇਰਾ ਨਾਮ ਲਹਿਣਾ ਹੈ। ਇਤਨਾ ਕਹਿਣ ਦੀ ਦੇਰ ਸੀ ਕਿ ਸਤਿਗੁਰੂ ਮਹਾਰਾਜ ਜ਼ੋਰ-ਜ਼ੋਰ ਦੀ ਹੱਸ ਪਏ ਤੇ ਲਹਿਣਾ ਜੀ ਦੀ ਪਿੱਠ ਥਾਪੜ ਕੇ ਕਹਿਣ ਲੱਗੇ, ਵਾਹ ਭਈ ਵਾਹ ਜਵਾਨਾ, ਭਾਈ ਲਹਿਣਾ, ਤੂੰ ਸੱਚਮੁੱਚ ਸਾਥੋਂ ਲੈਣਾ ਹੈ ਭਾਈ, ਤੇ ਅਸਾਂ ਤੇਰਾ ਦੇਣਾ ਹੈ। ਭਲਾ ਹੋਇਆ ਜੋ ਤੂੰ ਆਪਣਾ ਲਹਿਣਾ ਵਸੂਲਣ ਲਈ ਆਪ ਹੀ ਆ ਗਿਆ ਹੈ। ਫਿਰ ਸਤਿਗੁਰੂ ਜੀ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਹੇ ਭਾਈ ਲਹਿਣਾ, ਲੈਣਦਾਰ ਆਪਣੇ ਦੇਣਦਾਰਾਂ ਦੇ ਕੋਲ ਘੋੜੀਆਂ ਤੇ ਚੜ੍ਹ ਕੇ ਜਾਇਆ ਕਰਦੇ ਨੇ, ਫਿਰ ਤੂੰ ਕਿਹੜੀ ਆਲੋਕਾਰ ਗੱਲ ਕੀਤੀ ਹੈ? ਸੋ ਕੋਈ ਭਰਮ ਨਾ ਕਰ ਭਾਈ। ਇਸ ਤੋਂ ਬਾਅਦ ਗੁਰੂ ਜੀ ਨੇ ਲਹਿਣਾ ਜੀ ਪਾਸੋਂ ਉਹਨਾਂ ਦੇ ਘਰ-ਬਾਰ ਤੇ ਕਾਰੋਬਾਰ ਬਾਰੇ ਪੁੱਛਣਾ ਕੀਤਾ ਤੇ ਫਿਰ ਲਹਿਣਾ ਜੀ ਦੇ ਬੇਨਤੀ ਕਰਨ ਤੇ ਉਹਨਾਂ ਨੂੰ ਸਿੱਖੀ ਰਹਿਤ ਬਾਰੇ ਬਚਨ ਕੀਤੇ ਤੇ ਸਦਮਾਰਗ ਦੀ ਸੋਝੀ ਕਰਾਈ। ਸਤਿਗੁਰਾਂ ਦੇ ਅੰਮ੍ਰਿਤ ਬਚਨ ਸੁਣ ਕੇ ਲਹਿਣਾ ਜੀ ਦੇ ਮਨ ਵਿੱਚ ਇਸ ਤਰ੍ਹਾਂ ਦੀ ਸ਼ਾਂਤੀ, ਤ੍ਰਿਪਤੀ ਪ੍ਰਾਪਤ ਹੋਈ ਜਿਵੇਂ ਵਰਖਾ ਦੇ ਨਾਲ ਤਿਹਾਈ ਹੋਈ ਧਰਤੀ ਨੂੰ ਪ੍ਰਾਪਤ ਹੁੰਦੀ ਹੈ। ਮਨ ਤੋਂ ਭਰਮਾਂ ਦੇ ਪਰਦੇ ਚੁੱਕੇ ਗਏ ਤੇ ਆਤਮਾ ਦੇ ਵਿੱਚ ਖੇੜਾ ਉਮਾਹ ਭਰ ਗਿਆ। ਉਹਨਾਂ ਨੂੰ ਇਸ ਤਰ੍ਹਾਂ ਲੱਗਣ ਲੱਗਿਆ ਕਿ ਜਿਸ ਤਰ੍ਹਾਂ ਆਤਮਾ ਟਿਕਾਊ ਲਈ ਉਹ ਹੁਣ ਤੱਕ ਭਟਕਦੇ ਰਹੇ, ਉਹ ਇਸੇ ਦਰ ਤੋਂ ਪ੍ਰਾਪਤ ਹੋ ਸਕਦੀ ਹੈ। ਹੁਣ ਹੋਰ ਕਿਸੇ ਥਾਂ ਜਾਣ ਦੀ ਲੋੜ ਨਹੀਂ। ਉਹਨਾਂ ਨੇ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਟਿਕਣ ਦਾ ਨਿਰਣਾ ਕਰ ਲਿਆ। ਉਧਰ ਸੰਗ ਵਾਲੇ ਡੇਰੇ ਤੇ ਉਹਨਾਂ ਦੀ ਰਾਹ ਵੇਖ ਰਹੇ ਨੇ। ਸੰਗ ਨੂੰ ਯਾਤਰਾ ਤੇ ਚੱਲਣ ਦੇ ਵਿੱਚ ਦੇਰ ਹੋ ਰਹੀ ਸੀ। ਕਿੰਨਾ ਚਿਰ ਉਡੀਕਣ ਤੋਂ ਬਾਅਦ ਕੁਝ ਭਗਤ ਉਹਨਾਂ ਨੂੰ ਬੁਲਾਉਣ ਵਾਸਤੇ ਪਹੁੰਚੇ ਤੇ ਕਹਿਣ ਲੱਗੇ, ਭਗਤ ਜੀ, ਤੁਸੀਂ ਇੱਥੇ ਹੀ ਬਹਿ ਰਹੇ ਹੋ, ਇੱਥੇ ਹੀ ਬਹਿ ਰਹੇ ਹੋ ਤੁਸੀਂ, ਸੰਗ ਸਾਰਾ ਤੁਹਾਡੀ ਰਾਹ ਵੇਖ ਰਿਹਾ ਹੈ, ਚੱਲਣ ਦੇ ਵਿੱਚ ਦੇਰ ਹੋ ਗਈ ਹੈ। ਪਰ ਲਹਿਣਾ ਜੀ ਤਾਂ ਹੋਰ ਹੀ ਰੰਗ ਵਿੱਚ ਰੰਗੇ ਬੈਠੇ ਸਨ, ਨਿਰੰਕਾਰੀ ਸਤਿਗੁਰੂ ਦਾ ਰੰਗ। ਉਹਨਾਂ ਨੇ ਸਤਿਗੁਰਾਂ ਦੇ ਰੂਪ ਦੇ ਵਿੱਚ ਸਾਖਿਆਤ ਪ੍ਰਭੂ ਦਾ ਦਰਸ਼ਨ ਪਾ ਲਿਆ ਸੀ। ਉਹਨਾਂ ਨੂੰ ਹੁਣ ਕਿਸੇ ਦੇਵੀ ਦੇਵਤੇ ਦੀ ਕੋਈ ਲੋੜ ਨਹੀਂ ਸੀ ਰਹਿ ਗਈ। ਬੜੇ ਵਿਸਮਾਦੀ ਅਵਸਥਾ ਦੇ ਵਿੱਚ ਬੁਲਾਉਣ ਆਏ ਸਾਥੀਆਂ ਨੂੰ ਕਹਿਣ ਲੱਗੇ, ਭਗਤ ਜਨੋ, ਤੁਸੀਂ ਸੰਗ ਲੈ ਜਾਵੋ, ਮੈਂ ਹੁਣ ਕਿਤੇ ਜਾਣ ਜੋਗਾ ਨਹੀਂ ਰਿਹਾ। ਮੇਰਾ ਤਾਂ ਹੁਣ ਇਹੀ ਤੀਰਥ ਹੈ, ਇਹੀ ਦੇਵ ਦੁਆਰਾ ਹੈ, ਕਿਉਂਕਿ ਜਿਸ ਸ਼ੈ ਦੀ ਤਾਂਘ ਵਿੱਚ ਮੈਂ ਹੁਣ ਤੀਕ ਭਟਕਦਾ ਰਿਹਾ, ਉਹ ਦਾਤ ਮੈਨੂੰ ਇੱਥੋਂ ਪ੍ਰਾਪਤ ਹੋਈ ਹੈ।
ਮੈਨੂੰ ਹੁਣ ਕਿਸੇ ਦੁਆਰੇ ਤੇ ਜਾਣ ਦੀ ਲੋੜ ਨਹੀਂ। ਦੇਵੀ ਭਗਤਾਂ ਨੇ ਲਹਿਣਾ ਜੀ ਨੂੰ ਬਥੇਰਾ ਸਮਝਾਉਣਾ ਕੀਤਾ, ਵਾਸਤੇ ਪਾਏ, ਪਰ ਲਹਿਣਾ ਜੀ ਆਪਣੇ ਨਿਸ਼ਚੇ ਤੇ ਦ੍ਰਿੜ ਰਹੇ। ਸੰਗੀ ਨਿਰਾਸ਼ ਹੋ ਕੇ ਵਾਪਸ ਪਰਤ ਜਾਂਦੇ ਨੇ। ਲਹਿਣਾ ਜੀ ਕਰਤਾਰਪੁਰ ਹੀ ਟਿਕ ਗਏ। ਇੱਥੇ ਉਹ ਦਿਨ ਰਾਤ ਗੁਰੂ ਮਹਾਰਾਜ ਜੀਆਂ ਦੀ ਸੇਵਾ ਦੇ ਵਿੱਚ ਮਗਨ ਰਹਿੰਦੇ, ਨਾਮ ਜਪਦੇ। ਜਦ ਇੱਥੇ ਰਹਿੰਦਿਆਂ ਕਾਫੀ ਸਮਾਂ ਬਤੀਤ ਹੋ ਗਿਆ ਤਾਂ ਸਤਿਗੁਰਾਂ ਨੇ ਆਗਿਆ ਕੀਤੀ ਕਿ ਇੱਕ ਵਾਰ ਆਪਣੇ ਘਰ ਹੋ ਆਵੋ, ਕਾਰ ਵਿਹਾਰ ਦੀ ਸੌਂਪਣੀ ਕਰ ਆਵੋ ਤੇ ਫਿਰ ਆ ਜਾਣਾ। ਆਗਿਆ ਸਿਰ ਮੱਥੇ ਮੰਨ ਕੇ ਲਹਿਣਾ ਜੀ ਸੰਗਰ ਪਰਤੇ, ਪਰ ਗੁਰੂ ਚਰਨਾਂ ਤੋਂ ਵਿਛੋੜੇ ਸਹਿਣ ਨਾ ਹੋਵਣ। ਉਹ ਘਰ-ਬਾਰ ਤੇ ਸਾਰੇ ਕਾਰ ਵਿਹਾਰ ਦੀ ਸੌਂਪ ਸੰਭਾਲ ਕਰਕੇ ਛੇਤੀ ਹੀ ਕਰਤਾਰਪੁਰ ਮੁੜ ਆਏ। ਜਿਸ ਸਮੇਂ ਲਹਿਣਾ ਜੀ ਘਰੋਂ ਚੱਲਣ ਲੱਗੇ ਤਦ ਸੋਚ ਆਈ ਕਿ ਗੁਰੂ ਦਰਬਾਰ ਵਿੱਚ ਕੁਝ ਭੇਟਾ ਲੈ ਕੇ ਜਾਣਾ ਚਾਹੀਦਾ ਹੈ। ਤਦ ਆਪ ਜੀਆਂ ਨੇ ਲੰਗਰ ਵਾਸਤੇ 1.25 ਮਣ ਲੂਣ ਲਿਆ ਤੇ ਪੰਡ ਬੰਨ੍ਹ ਕੇ ਸਿਰ ਤੇ ਲੱਦ ਲਿਆ। ਹੌਲੀ ਹੌਲੀ ਪੰਧ ਕੱਟਦੇ ਆਪ ਕਰਤਾਰਪੁਰ ਪੁੱਜੇ ਤੇ ਡੇਰੇ ਪਹੁੰਚ ਗਏ। ਗੁਰੂ ਜੀ ਉਸ ਸਮੇਂ ਡੇਰੇ ਵਿੱਚ ਨਹੀਂ ਸਨ। ਆਪ ਜੀਆਂ ਨੇ ਲੂਣ ਦੀ ਪੰਡ ਮਾਤਾ ਜੀ ਅੱਗੇ ਜਾ ਅਰਪਣ ਕੀਤੀ ਤੇ ਮੱਥਾ ਟੇਕ ਕੇ ਪੁੱਛਿਆ ਕਿ ਮਾਂ, ਸਤਿਗੁਰੂ ਜੀ ਕਿੱਥੇ ਹਨ? ਮਾਤਾ ਜੀ ਨੇ ਦੱਸਿਆ ਕਿ ਉਹ ਧਾਨੀ ਵਿੱਚੋਂ ਨਦੀਨ ਕੱਢਣ ਵਾਸਤੇ ਪੈਲੀਆਂ ਨੂੰ ਗਏ ਹੋਏ ਨੇ ਭਾਈ। ਲਹਿਣਾ ਜੀ ਡੇਰਿਓਂ ਪੈਲੀਆਂ ਵੱਲ ਨੂੰ ਤੁਰ ਪੈਂਦੇ ਨੇ। ਉੱਥੇ ਪਹੁੰਚ ਕੇ ਵੇਖਿਆ ਕਿ ਸਤਿਗੁਰੂ ਜੀ ਝੋਨੇ ਵਿੱਚੋਂ ਨਦੀਨ ਤੇ ਹੋਰ ਘਾਹ ਬਲੂਟ ਪੁੱਟ ਰਹੇ ਨੇ। ਹੋਰ ਵੀ ਕਈ ਸਿੰਘ ਆਪ ਜੀਆਂ ਦੇ ਨਾਲ ਕੰਮ ਦੇ ਵਿੱਚ ਜੁਟੇ ਹੋਏ ਨੇ। ਭਾਈ ਲਹਿਣਾ ਜੀ ਨੇ ਉਸ ਸਮੇਂ ਨਵੇਂ ਰੇਸ਼ਮੀ ਵਸਤਰ ਪਹਿਨੇ ਹੋਏ ਨੇ ਤੇ ਉਹਨਾਂ ਨੇ ਵਸਤਰਾਂ ਦੇ ਮਿੱਟੀ ਨਾਲ ਲਿਬੜ ਜਾਣ ਦੀ ਜਰਾ ਵੀ ਪਰਵਾਹ ਨਾ ਕੀਤੀ ਤੇ ਸਿੱਖਾਂ ਦੇ ਨਾਲ ਕੰਮ ਕਰਨ ਲੱਗ ਪਏ। ਥੋੜ੍ਹੇ ਚਿਰ ਬਾਅਦ ਕੰਮ ਸਮਾਪਤ ਹੋ ਜਾਣ ਦੇ ਉਪਰੰਤ ਸਾਹਿਬਾਂ ਨੇ ਡੇਰੇ ਪਰਤਣ ਦੀ ਤਿਆਰੀ ਕੀਤੀ ਤੇ ਪੈਲੀ ਦੇ ਵਿੱਚੋਂ ਪੁੱਟੇ ਹੋਏ ਨਦੀਨ ਦੀ ਪੰਡ ਬੰਨ੍ਹ ਲਈ। ਲਹਿਣਾ ਜੀ ਨੇ ਅੱਗੇ ਹੋ ਕੇ ਪੰਡ ਆਪਣੇ ਸਿਰ ਤੇ ਰੱਖ ਲਈ ਤੇ ਗੁਰੂ ਜੀ ਦੇ ਮਗਰ ਮਗਰ ਤੁਰ ਪਏ। ਘਾਹ ਦੀਆਂ ਤ੍ਰਿਣਾਂ ਗਿੱਲੀਆਂ ਤੇ ਮਿੱਟੀ ਨਾਲ ਦੇ ਲਿਬੜੀਆਂ ਹੋਈਆਂ ਸਨ।
ਉਹਨਾਂ ਵਿੱਚੋਂ ਮਟਮੈਲੀਆਂ ਮਟਮੈਲੀਆਂ ਬੂੰਦਾਂ ਚੋ ਚੋ ਕੇ ਲਹਿਣਾ ਜੀ ਦੇ ਰੇਸ਼ਮੀ ਵਸਤਰਾਂ ਦੇ ਉੱਪਰ ਪੈਣ ਲੱਗੀਆਂ, ਪਰ ਉਹਨਾਂ ਨੇ ਕੋਈ ਪਰਵਾਹ ਨਾ ਕੀਤੀ ਤੇ ਸਤਨਾਮ ਦਾ ਜਾਪ ਕਰਦੇ ਤੁਰਦੇ ਗਏ। ਡੇਰੇ ਪੁੱਜ ਕੇ ਉਹਨਾਂ ਨੇ ਘਾਹ ਦੀ ਪੰਡ ਸਿਰ ਤੋਂ ਲਾਹ ਕੇ ਜ਼ਮੀਨ ਤੇ ਰੱਖ ਦਿੱਤੀ ਤੇ ਮਾਤਾ ਜੀ ਵਿਹੜੇ ਵਿੱਚ ਹੀ ਬੈਠੇ ਸਨ। ਉਹਨਾਂ ਨੇ ਲਹਿਣਾ ਜੀ ਦੇ ਰੇਸ਼ਮੀ ਵਸਤਰ ਚਿੱਕੜ ਦੇ ਨਾਲ ਲਿਬੜੇ ਵੇਖੇ ਤਾਂ ਸਤਿਗੁਰੂ ਜੀ ਮਹਾਰਾਜ ਨੂੰ ਕਹਿਣ ਲੱਗੇ, ਇਸ ਸਿੱਖ ਨੇ ਤਾਂ ਅੱਜ ਚੰਗੀ ਘਾਲ ਘਾਲੀ ਹੈ। ਪਹਿਲਾਂ ਇਹ ਆਪਣੇ ਪਿੰਡੋਂ ਲੂਣ ਦੀ ਪੰਡ ਸਿਰ ਤੇ ਚੱਕ ਕੇ ਲਿਆਇਆ ਹੈ। ਤਕੜਾ ਪੈਂਡਾ ਕੀਤਾ ਸੂ, ਆਉਂਦੇ ਸਾਰ ਇਹ ਆਪ ਜੀ ਦੇ ਕੋਲ ਪੈਲੀਆਂ ਦੇ ਵਿੱਚ ਕੰਮ ਕਰਨ ਚਲਿਆ ਗਿਆ। ਹੁਣ ਆਪ ਜੀਆਂ ਨੇ ਇਸ ਨੂੰ ਚਿੱਕੜ ਲਿਬੜੇ ਘਾਹ ਦੀ ਪੰਡ ਚੁਕਾ ਲਿਆਂਦੀ। ਵਿਚਾਰੇ ਦੇ ਰੇਸ਼ਮੀ ਵਸਤਰ ਚਿੱਕੜ ਦੀਆਂ ਛਿੱਟਾਂ ਦੇ ਨਾਲ ਖਰਾਬ ਹੋ ਗਏ ਨੇ। ਸਤਿਗੁਰੂ ਜੀ ਮੁਸਕਰਾ ਕੇ ਕਹਿਣ ਲੱਗੇ, ਪਿਆਰ ਦੇ ਨਾਲ ਲਹਿਣਾ ਜੀ ਵੱਲ ਤੱਕ ਕੇ ਮਾਤਾ ਜੀ ਨੂੰ ਆਖਿਆ, ਭੋਲੀਏ, ਇਸ ਗੱਭਰੂ ਦੇ ਸਿਰ ਤੇ ਘਾਹ ਦੀ ਪੰਡ ਨਹੀਂ ਸੀ, ਦੀਨ ਦੁਨੀ ਦਾ ਛਤਰ ਸੀ। ਇਸ ਨੇ ਤਾਂ ਅਜੇ ਆਪਣੇ ਮੋਢਿਆਂ ਤੇ ਬੜਾ ਭਾਰ ਚੁੱਕਣਾ ਹੈ ਤੇ ਜਿਹੜੀਆਂ ਤੁਸੀਂ ਚਿੱਕੜ ਦੀਆਂ ਛਿੱਟਾਂ ਆਖਦੇ ਹੋ, ਇਹ ਤਾਂ ਕੇਸਰ ਦੇ ਤਰੌਂਕੇ ਨੇ। ਰੰਗ ਵੇਖਦੇ ਚੱਲੋ ਕਰਤਾਰ ਦੇ। ਤੇ ਸਤਿਗੁਰੂ ਮਹਾਰਾਜ ਇਸ ਤਰ੍ਹਾਂ ਭਾਈ ਲਹਿਣੇ ਤੇ ਬਖਸ਼ਿਸ਼ਾਂ ਕਰ ਰਹੇ ਨੇ। ਸਤਿਗੁਰੂ ਮਹਾਰਾਜ ਦੇ ਬਚਨ ਭਾਈ ਲਹਿਣੇ ਦੇ ਮਨ ਨੂੰ ਵੀ ਠਾਰਦੇ ਜਾ ਰਹੇ ਨੇ।